ਉਹ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਸਤਿ ਸ੍ਰੀ ਅਕਾਲ ਜੀ। ਸੰਗਤ ਜੀ, ਤੁਸੀਂ ਦੇਖ ਸਕਦੇ ਆ ਅੱਜ ਵੱਡੀ ਗਿਣਤੀ ਵਿੱਚ ਦਿੱਲੀ ਤੋਂ ਜਿਹੜੀਆਂ ਸਿੱਖ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਆਈਆਂ। ਬਹੁਤ ਵੱਡਾ ਜਿਹੜਾ ਇੱਕ ਜਥਾ ਸਿੱਖ ਸੰਗਤਾਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਪਹੁੰਚਿਆ ਆ। ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਈ ਹੈ ਗੁਰੂ ਸਾਹਿਬ ਜੀ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਕੇ। ਮੈਮ, ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਪਹਿਲੀ ਵਾਰ ਆਏ, ਇਸ ਤੋਂ ਪਹਿਲਾਂ ਵੀ?
ਮੈਂ ਪਹਿਲੀ ਵਾਰ ਆਈ ਹਾਂ। ਮੈਂ ਬਨਾਰਸ ਹੀ ਪਹਿਲੀ ਵਾਰ ਆਈ ਹਾਂ। ਇਸ ਤੋਂ ਪਹਿਲੇ ਅਸੀਂ ਬਨਾਰਸ ਕਦੀ ਨਹੀਂ ਆਏ ਸੀ। ਸ- ਬਹੁਤ ਅੱਛਾ ਫੀਲ ਹੋਇਆ, ਇੱਕ ਰੂਹਾਨੀਅਤ ਫੀਲਿੰਗ ਆਉਂਦੀ ਹੈ, ਬਹੁਤ ਅੱਛਾ ਮਹਿਸੂਸ ਹੁੰਦਾ ਹੈਗਾ ਹੈ।
ਉਹ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਧੰਨ ਧੰਨ ਗੁਰੂ ਰਵਿਦਾਸ ਜੀ, ਧੰਨ ਧੰਨ ਜਨਮ ਸਥਾਨ।
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ, ਜਿੰਨੇ ਵੀ ਸਾਡੇ ਹਿਸਟੋਰੀਕਲ ਗੁਰਦੁਆਰਾਜ਼ ਨੇ, ਜਿੱਥੇ ਜਿੱਥੇ ਸਾਡੇ ਬਾਬਾ ਜੀ ਗਏ ਨੇ, ਸਾ- ਸਾਨੂੰ ਸਾਰਿਆਂ ਤੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ ਔਰ ਆਪਣੇ ਬੱਚਿਆਂ ਨੂੰ ਵੀ ਨਾਲ ਜੋੜਨਾ ਚਾਹੀਦਾ ਹੈ, ਉਹਨਾਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ। ਬੋਲੇ ਸੋ ਨਿਹਾਲ।